ਮੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ ਸਾਨੂੰ ਮਦਦ ਕੀਤੀ ਜਾਵੇ ਜੀ ਕਲੰਬੀਆ ਕਪੂਰਗੰਗ ਨਾਲ ਜਿਹੜੇ ਫਸੇ ਪਏ ਆ ਸਾਡੀ ਮਦਦ ਕੀਤੀ ਜਾਵੇ ਸਾਨੂੰ ਜਲਦੀ ਜਲਦੀ ਕਢਾਇਆ ਜਾਵੇ ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ ਨਿੰਦਰ ਦੀ ਜੇ ਸਾਡੀ ਰਿਕਵੈਸਟ ਹੈ ਸਾਡੀ ਮਦਦ ਕੀਤੀ ਜਾਵੇ ਇਹ ਸਾਡੀ ਵੀਡੀਓ ਇੰਡੀਅਨ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ ਅਸੀਂ ਕਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ ਅਸੀਂ ਨਿੰਦਰ ਦੀ ਮਦਦ ਕੀਤੀ ਜਾਵੇ ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕਵੈਸਟ ਹੈ ਸਾਡੀ ਮਦਦ ਕੀਤੀ ਜਾਵੇ ਅਸੀਂ ਨਿੰਦਰ ਦੀ ਜੇ ਕੋ ਥਰੂ ਰੀਕਵੈਸਟ ਮੰਗ ਰਹੇ ਆਸੀ ਭਾਰਤੀ ਮਾਮਲਾ ਬਾਰੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਬੀਤੇ ਦਿਨੀ ਕੋਲੰਬੀਆ ਤੋਂ ਆਈ ਇੱਕ ਵੀਡੀਓ ਜਿਸ ਵਿੱਚ ਕੁਝ ਪੰਜਾਬੀ ਮੁੰਡਿਆਂ ਵੱਲੋਂ ਉੱਥੇ ਡੋਂਕਰਾਂ ਬਲੌਗ ਵਾਹ ਕਰਕੇ ਫਰੋਥੀ ਮੰਗੀ ਜਾ ਰਹੀ ਸੀ ਉੱਥੇ ਤੁਰੰਤ ਕਾਰਵਾਈ ਕਰਦੇ ਹੋਏ ਸੱਤ ਪੰਜਾਬੀ ਮੁੰਡਿਆਂ ਨੂੰ ਛੁੜਵਾ ਲਿਆ ਗਿਆ ਇਹ ਜਾਣਕਾਰੀ ਦਿੰਦੇ ਹੋਏ ਧਾਲੀਵਾਲ ਨੇ ਕਿਹਾ ਕਿ ਇਹ ਵੀਡੀਓ ਮਿਲਣ ਤੋਂ ਬਾਅਦ ਉਹਨਾਂ ਨੇ ਤੁਰੰਤ ਵਿਭਾਗ ਕੀ ਰਾਹੀਂ ਕੋਲੰਬੀਆ ਦੇ ਦੂਤ ਘਰ ਨਾਲ ਸੰਪਰਕ ਕੀਤਾ ਜਿਨ੍ਹਾਂ ਨੇ ਕੁਝ ਹੀ ਘੰਟਿਆਂ ਵਿੱਚ ਕਾਰਵਾਈ ਕਰਦੇ ਹੋਏ ਉਹਨਾਂ ਮੁੰਡਿਆਂ ਨਾਲ رابطہ ਕਰਨ ਕਰ ਲਿਆ ਤੇ ਸਿੱਟਾ ਇਹ ਹੋਇਆ ਕਿ ਇਹਨਾਂ ਵਿੱਚੋਂ ਦੋ ਪੰਜਾਬੀ ਮੁੰਡੇ ਕੋਲੰਬੀਆ ਤੋਂ ਵਾਪਸ ਸਲੀ ਪਹੁੰਚ ਚੁੱਕੇ ਨੇ ਜਦਕਿ ਪੰਜ ਮੁੰਡੇ ਕੋਲੰਬੀਆ ਦੂਤ ਘਰ ਦੇ ਸੰਪਰਕ ਵਿੱਚ ਨੇ ਤੇ ਆਉਣ ਵਾਲੇ 1-2 ਦਿਨਾਂ ਵਿੱਚ ਉਹ ਵੀ ਵਾਪਸ ਪਹੁੰਚਣਗੇ ਇਸ ਮੌਕੇ ਉਹਨਾਂ ਨੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਬਾਹਰ ਭੇਜਣ ਦੁਨੀਆ ਪਰਦੇਸ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ 2 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਉਹਦੇ ਇੱਕ ਵੀਡੀਓ ਆਈ ਕਿ ਸਾਡੇ 7 ਭਾਰਤੀ ਜਿਹੜੇ ਕਲੰਬੋ ਦੇ ਵਿੱਚ ਫਸ ਗਏ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਮਰਕਾ ਜਾ ਰਹੇ ਸੀ ਕਿ ਡੌਕੀ ਆ ਲੈਣੇ ਉਹਨਾਂ ਨੂੰ ਉਗਵਾ ਕਰ ਲਿਆ ਸੀਗਾ ਚਮੀਆਂ ਘੰਟਿਆਂ ਦੇ ਵਿੱਚ ਉੱਥੇ ਕਲੰਬੋ ਦੇ ਵਿੱਚ ਆਪਣੇ ਐਮਬੈਸੀ ਦੇ ਨਾਲ ਵਿਦੇਸ਼ ਮੰਤਰਾਲੇ ਦੇ ਨਾਲ ਸੰਬੰਧਕ ਸਾਧਿਆ ਗੱਲ ਕੀਤੀ ਦੋ ਤੇ ਉਹਨਾਂ ਚੋਂ ਕੱਲ੍ਹ ਸ਼ਾਮ ਨੂੰ ਦਿੱਲੀ ਪਹੁੰਚ ਗਏ ਬਾਕੀ ਪੰਜ ਜਿਹੜੇ ਉਹ ਸਦੇ ਦੇ ਸਾਦੇ ਆਪਣੀ ਭਾਰਤੀ ਐਮਬੈਸੀ ਦੇ ਸੰਬੰਧਕ ਦੇ ਵਿੱਚ ਨੇ ਉਹ ਪੰਜ ਵੀ ਮੈਨੂੰ ਲੱਗਦਾ ਕਿ ਦੋ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਉਹ ਦਿੱਲੀ ਪਹੁੰਚ ਜਾਣਗੇ ਅਸੀਂ ਕਾਰਵਾਈ ਕਰਦੇ ਦਿੰਦੇ ਅਸੀਂ ਪੈਦਵਾਈ ਕਰਦੇ ਦਿੰਦੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਪਰ ਮੈਂ ਤੁਹਾਡੇ ਤਾਂ ਹੀ ਪੰਜਾਬੀਆਂ ਦੇ ਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੌਂਕੀਆਂ ਲਵਾਉਂਦੇ ਆ ਜਿਹੜੇ ਸਮੁੰਦਰ ਪਾਰ ਕਰਾਉਂਦੇ ਆ ਜਿਹੜੇ ਬਾਰਡਰ ਪਾਰ ਕਰਾਉਂਦੇ ਆ ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ ਬੜਾ ਰਿਸਕ ਆ ਬੜੇ ਔਖੇ ਬੱਚੇ ਬਚਾਏ ਆ ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜਾਦ ਕਰਨੀ ਚਾਹੁੰਦਾ ਕਿ ਸਾਡੇ ਪੰਜਾਬੀ ਪੰਜ ਪੰਜਾਬੀ ਬੱਚੇ ਜਿਹੜੇ ਫਸੇ ਗਏ ਆ ਦੋ ਪਹਿਲਾਂ ਆ ਗਏ ਆ ਪੰਜ ਜਿਹੜੇ ਆ ਦੋ ਤਿੰਨ ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ ਸੋ ਮੈਂ ਇਹ ਤੁਹਾਡੇ ਨਾਲ ਸਾਰਿਆਂ ਨਾਲ ਖੁਸ਼ੀ ਜਿਹੜੀ ਸਾਂਝੀ ਕਰਦਾ। ਮੈਂ ਸਾਰਿਆਂ ਦੇਖੋ ਅਸੀਂ ਤਾਂ ਕਾਹਦੇ ਦੇ ਕੱਲ ਪਸੋਂ ਮਹਾਲੀ ਦੇ ਵਿੱਚ ਬਹੁਤ ਵੱਡੀ ਹਿੰਗ ਕਾਰਵਾਈ ਕੀਤੀ ਹੈ। ਅਸੀਂ ਤਾਂ ਰੋਜ਼ ਕਰਦੇ ਸਾਡੀ ਪੁਲਿਸ ਰੋਜ਼ ਕਾਰਵਾਈ ਆ ਜਨਤਾ ਦੇ ਖਿਲਾਫ। ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਗਲਤ ਕੰਮ ਕਰੀਏ। ਅਸੀਂ ਤਾਂ ਆਪਣਾ ਕੰਮ ਕਰਦੇ ਹਾਂ, ਸਰਕਾਰ ਆਪਣਾ ਕੰਮ ਕਰਦੀ ਹੈ। ਪਰ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਉਹ ਇਹ ਗਲਤ ਕੰਮ ਨਾ ਕਰਨ। ਗੈਰ ਕਾਨੂੰਨੀ ਢੰਗ ਨਾਲ ਬਾਹਰ ਜਾਣਾ ਬੇहद ਖਤਰਨਾਕ ਹੈ। ਕੱਲਾ ਅਮਰੀਕਾ ਨਹੀਂ, ਕੈਨੇਡਾ, ਜੌਰਪ ਜਿੱਥੇ ਵੀ ਤੁਸੀਂ ਜਾਂਦੇ ਹੋ ਲੀਗਲ ਜਾਓ। ਜਾਓ, ਜੂਲ ਜਾਓ ਜੇ ਤੁਸੀਂ ਜਾਣਾ ਤੇ। ਹਰ ਲਿਖ ਕੇ ਜਾਓ ਚੰਗੇ ਢੰਗ ਨਾਲ ਜਾਓ ਬਸ ਗੈਰ ਕਾਨੂੰਨੀ ਢੰਗ ਨਾਲ ਜਾਓਗੇ ਤੇ ਜੇਲ੍ਹਾਂ ਵਿੱਚ ਫਸ ਜਾਓਗੇ ਬਸ ਮੈਂ ਹੀ ਬਿਦ